ਖਡੂਰ ਸਾਹਿਬ ਦੀ ਸੀਟ ਇੱਕ ਹੌਟ ਸੀਟ ਨਹੀਂ, ਸਗੋਂ ਇੱਕ ਪੰਥਕ ਸੀਟ ਹੈ ਤੇ ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਇੱਕ ਆਜ਼ਾਦ ਚੋਣ ਲੜ ਰਹੇ ਨੇ। ਸਿੱਖ ਕੌਮ ਹੀ ਨਹੀਂ, ਸਗੋਂ ਉਹਨਾਂ ਦੇ ਵਕੀਲ ਵੀ ਹੁਣ ਚੋਣ ਪ੍ਰਚਾਰ ਕਰਨ ਦੇ ਲਈ ਸਿਆਸੀ ਅਖਾੜੇ ਦੇ ਵਿੱਚ ਉਤਰ ਚੁੱਕੇ ਨੇ। ਤੇ ਦੱਸ ਦਈਏ ਕਿ ਹਰਪਾਲ ਸਿੰਘ ਖਾਰਾ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਜਿਸ ਨੂੰ ਲੈ ਕੇ ਕੁਝ ਵਿਰੋਧੀਆਂ ਤੇ ਤਿੱਖੇ ਸਵਾਲ ਹੈ ਜਿਹੜੇ ਕਿ ਉਹਨਾਂ ਦੇ ਵੱਲੋਂ ਸਾਧੇ ਗਏ ਨੇ, ਤੇ ਉਹਨਾਂ ਨੇ ਕਿਹਾ ਹੈ ਕਿ ਸਿੱਖ ਕੌਮ ਨੌਜਵਾਨਾਂ ਨੂੰ ਚੋਣ ਪ੍ਰਚਾਰ ਦੇ ਲਈ ਜਿਹੜਾ ਕਿ ਅਸੀਂ ਕਰ ਰਹੇ ਹਾਂ, ਤੇ ਉਹਨਾਂ ਨੇ ਇੱਕ ਵੱਡੀ ਅਪੀਲ ਕੀਤੀ ਹੈ ਕਿ ਇਸ ਵਾਰ ਭਾਈ ਅੰਮ੍ਰਿਤਪਾਲ ਨੂੰ ਵੋਟ ਪਾਓ ਤੇ ਇਸ ਵਾਰ ਖਡੂਰ ਸਾਹਿਬ ਦੇ ਵਿੱਚ ਐਮਪੀ ਲਿਆਓ, ਤੇ ਵੱਡੀ ਅਪੀਲ ਕੀਤੀ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਹਰਪਾਲ ਸਿੰਘ ਖਾਰਾ ਦਾ ਹੋਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਕੀ ਕਹਿਣਾ।
ਜਿਵੇਂ ਸਰਕਾਰ ਨੂੰ ਡਰ ਹੈ ਕਿ ਅੱਜ ਵੋਟ ਮੰਗਣ ਨਹੀਂ ਜਾਣਾ, ਤੇ ਮੈਂ ਕਹਿੰਦਾ ਵੋਟ ਮੰਗਣੀ ਚਾਹੀਦੀ ਵੀ। ਜੇ ਅਜੇ ਵੀ ਵੋਟ ਮੰਗਣੀ ਹੈ ਤੇ ਫਿਰ ਗੱਲ ਸਹੀ ਨਹੀਂ। ਕਾਰਨ ਕੀ ਹੈ? ਜਿਵੇਂ ਪਿੰਡਾਂ ਦੇ ਅੰਦਰ ਮੈਂ ਜਾ ਕੇ ਵੇਖਿਆ ਹੈ, ਕੋਈ ਆਮ ਆਦਮੀ, ਕਾਂਗਰਸ, ਅਕਾਲੀ, ਕਿਸੇ ਦਾ ਕੋਈ ਇਹੋ ਜਿਹਾ ਚੱਕਰ ਰਹਿ ਹੀ ਨਹੀਂ ਗਿਆ। ਉਹ ਕਹਿੰਦੇ ਨੇ, ਇੱਕ ਮੈਨੂੰ ਇੱਥੇ ਭਾਈ ਸਾਹਿਬ ਨਾਲ ਮੇਰੇ ਗੱਡੀ 'ਚ ਬੈਠੇ ਸੀ, ਕਹਿੰਦੇ ਅਸੀਂ ਕਈ ਸਾਲਾਂ ਤੋਂ ਦੋ ਤਿੰਨ ਪਰਿਵਾਰ ਆਪਸ ਵਿੱਚ ਕਿਤੇ ਮਿਲੇ ਹੀ ਨਹੀਂ ਸੀ। ਐਸ ਇਲੈਕਸ਼ਨਾਂ ਨੇ ਆਂਹਦੇ ਅਸੀਂ ਇਕੱਠੇ ਪਕੌੜੇ ਖਾਣ ਲੱਗੇ ਆ। ਤੇ ਐਦੂੰ ਵੱਡੀ ਪੰਜਾਬ ਦੇ ਅੰਦਰ ਜਿੱਤ ਕੀ ਹੋ? ਖਡੂਰ ਸਾਹਿਬ ਹੀ ਹਲਕਾ ਹੈ ਜਿਹੜਾ ਮੈਨੂੰ ਲੱਗਦਾ ਕਿ ਪੰਜਾਬ ਦੇ ਅੰਦਰ ਦੁਬਾਰਾ ਜਿਵੇਂ ਇਤਿਹਾਸ ਉੱਨੀ ਸੌ ਇੱਕੀ ਬਾਈ ਦੇ ਵਿੱਚ ਜਥੇਦਾਰ ਕਰਤਾਰ ਸਿੰਘ ਝੱਬਰ ਹਰਾਂ ਨੇ ਰਚਿਆ ਸੀ, ਸ਼ਾਇਦ ਇਹ ਪੰਜਾਬ ਦੇ ਅੰਦਰ ਦੁਬਾਰਾ ਇਹ ਸ਼ੁਰੂ ਹੋ ਜਾਏ। ਫਿਰ ਦੁਬਾਰਾ ਇੱਕ ਸਾਨੂੰ ਇਹੋ ਜਿਹੇ ਲੀਡਰ ਆਉਣ ਜਿਹੜੇ ਪੰਜਾਬ ਦੀ ਗੱਲ ਕਰਨ, ਆਪਦੀ ਕੌਮ ਦੀ ਗੱਲ ਕਰਨ ਤੇ ਆਪਦੇ ਖਿੱਤੇ ਦੀ ਗੱਲ ਕਰਨ। ਸੋ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੇ ਠੀਕ ਆ, ਇੰਟੈਲੀਜੈਂਸ ਦੇ ਬੰਦੇ ਵੀ ਹੁੰਦੇ ਨੇ, ਉਹਨਾਂ ਨੇ ਜਾ ਕੇ ਵਿਖਾਉਣਾ ਕਿ ਅਜੇ ਪਰਮਿਸ਼ਨ ਨਹੀਂ ਮਿਲੀ, ਫਿਰ ਵੀ ਇਹ ਵੋਟ ਦੀ ਗੱਲ ਕਰਦੇ ਨੇ। ਤਾਂ ਮੈਂ ਇਹ ਗੱਲ ਕਹੀ ਆ ਕਿ ਵੋਟ ਮੰਗਣ ਦੀ ਹੁਣ ਲੋੜ ਨਹੀਂ। ਦੂਸਰਾ, ਇੱਕ ਇਸ ਤਰ੍ਹਾਂ ਦਾ ਇਲੈਕਸ਼ਨ ਹੈ ਜਿਹੜਾ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹਣਾ ਜਿਹੜਾ ਚੋਣ ਕਮਿਸ਼ਨ ਨੂੰ, ਜਿਹਦੇ ਅੰਦਰ ਨਾ ਕੋਈ ਨਸ਼ਾ, ਨਾ ਕੋਈ ਸੇਲ ਪਰਚੇਜ ਦੀ ਗੱਲ, ਨਾ ਕਿਸੇ ਤਰ੍ਹਾਂ ਦਾ ਕੋਈ ਖਰਚਾ। ਇਸ ਕਰਕੇ ਇਹ ਇਲੈਕਸ਼ਨ ਦੇ ਅੰਦਰ ਕੋਈ ਵੀ ਐਲੀਗੇਸ਼ਨ ਇਲੈਕਸ਼ਨ ਕਮਿਸ਼ਨ ਸਾਡੇ ਤੇ ਨਹੀਂ ਲਾ ਸਕਦਾ। ਸੋ ਮੇਰੀ ਬੇਨਤੀ ਹੈ ਇੱਕ ਬੰਦਿਆਂ ਨੂੰ, ਬੇਗੁਨਾਹ ਬੰਦਿਆਂ ਨੂੰ, ਦਸ ਬੰਦਿਆਂ ਨੂੰ ਵਿਦਆਊਟ ਰੀਜ਼ਨ ਸੈਂਟਰ ਗਵਰਨਮੈਂਟ ਜਿਹੜੀ ਹੈ ਉਹਨਾਂ ਨੂੰ ਅੰਦਰ ਉਹਨਾਂ ਨੂੰ ਬਿਠਾ ਕੇ ਰੱਖੀ ਬੈਠੀ ਹੈ। ਦੇਖੋ, ਜਿਹੜੇ ਬੰਦੇ ਗੁਜਰਾਤ ਤੋਂ ਲੈ ਕੇ ਜਿਨ੍ਹਾਂ ਨੇ ਕ੍ਰਾਈਮ ਕੀਤਾ, ਪਿੱਛੇ ਜੇ ਮੁਸਲਮਾਨਾਂ ਨੂੰ ਕੋਹ ਕੋਹ ਕੇ ਮਾਰਿਆ, ਕੋਈ ਐਨਐਸਏ ਨਹੀਂ ਲੱਗੀ। ਧੀਆਂ ਭੈਣਾਂ ਚੁੱਕ ਕੇ ਹਰਿਆਣੇ ਦੇ ਅੰਦਰ ਇੰਨਾ ਤਸ਼ੱਦਦ ਕੀਤਾ ਗਿਆ, ਭਾਜਪਾ ਵੱਲੋਂ ਕਿਸੇ ਤੇ ਐਨਐਸਏ ਨਹੀਂ ਲੱਗੀ। ਜਦੋਂ ਜੀ ਕਰਦਾ ਹੈ ਕਿਸੇ ਸਿੱਖ ਨੂੰ ਖਲੋ ਕੇ ਕਹਿ ਦੇਣਾ, ਅਫਸਰ ਨੂੰ, ਆਈਪੀਐਸ ਅਫਸਰ ਨੂੰ ਕਹਿ ਦੇਣਾ you are Khalistani, ਉਹਨੂੰ ਅੱਤਵਾਦੀ ਡਿਕਲੇਅਰ ਕਰਨਾ, ਇਹ ਹਿੰਦੁਸਤਾਨ ਦੀ ਹਕੂਮਤ ਦਾ ਨਜ਼ਰੀਆ। ਪਰ ਸਿੱਖਾਂ ਦੇ ਅੰਦਰ ਅੱਜ ਤੱਕਰ ਨਾ ਕਿਤੇ ਬਦਲੇ ਦੀ ਭਾਵਨਾ, ਨਾ ਕਿਸੇ ਦੇ ਧਾਰਮਿਕ ਸਥਾਨ ਤੇ ਹਮਲਾ ਕਰਨ ਦੀ ਸੋਚ, ਨਾ ਕਿਸੇ ਦੀ ਧੀ ਭੈਣ ਤੇ ਇਹੋ ਜਿਹੇ ਗਲਤ, ਜਿਵੇਂ ਉੱਨੀ ਸੌ ਚੁਰਾਸੀ ਸਾਡੇ ਖਿਲਾਫ ਕੀਤਾ ਹੈ, ਤੇ ਫਿਰ ਅਸੀਂ ਅੱਤਵਾਦੀ ਕਿਵੇਂ ਹੋਏ? ਜਦੋਂ ਸਾਡੀ ਤਾਂ ਸੋਚ ਹੀ ਬੜੀ ਵਧੀਆ ਹੈ, ਸੋਚ ਤਾਂ ਤੁਹਾਡੀ ਮਾੜੀ ਹੈ। ਅੱਤਵਾਦੀ ਦੀ ਡੈਫੀਨੇਸ਼ਨ ਕੀ ਸੀ? ਜਿਹੜੇ ਕੋਹ ਕੋਹ ਕੇ ਸਿੱਖ ਮਾਰੇ ਜਾਂ ਮੁਸਲਮਾਨ ਮਾਰੇ।
ਸੋ ਮੇਰੀ ਇੰਨੀ ਬੇਨਤੀ ਹੈ, ਆਪਾਂ ਨੂੰ ਇਹੋ ਜਿਹੇ ਬੰਦੇ ਆਪਦੇ ਅੱਗੇ ਲਿਆਉਣੇ ਚਾਹੀਦੇ ਨੇ ਜਿਹੜੇ ਆਪਦੇ ਪੰਥ ਦੀ ਗੱਲ ਕਰਨ, ਆਪਦੇ ਪੰਜਾਬ ਦੀ ਗੱਲ ਕਰਨ। ਇੰਨਾ ਮੈਂ ਕਹਿੰਦਾ ਹੈ, ਸਾਰਿਆਂ ਦਾ ਧੰਨਵਾਦ ਕਰਦਾ।